ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਬੇਸ਼ੱਕ ਵੱਡੀ ਗਿਣਤੀ ਵਿੱਚ ਕਾਰਵਾਈ ਕੀਤੀ ਗਈ ਹੈ, ਨਸ਼ਾ ਤਸਕਰਾਂ ਨੂੰ ਫੜਿਆ ਗਿਆ ਤੇ ਵੱਡੀ ਗਿਣਤੀ ਵਿੱਚ ਨਸ਼ਾ ਬਰਾਮਦ ਕੀਤਾ ਗਿਆ। ਦੂਜੇ ਪਾਸੇ ਜੋ ਨਸ਼ੇ ਨਾਲ ਸੰਬੰਧਿਤ ਜਿਨ੍ਹਾਂ ਲੋਕਾਂ ਵੱਲੋਂ ਪ੍ਰਾਪਰਟੀਆਂ ਬਣਾਈਆਂ ਗਈਆਂ ਹਨ ਜਾਂ ਕਿ ਨਜਾਇਜ਼ ਪ੍ਰਾਪਰਟੀਆਂ ਬਣਾਈਆਂ ਗਈਆਂ ਹਨ, ਉਹਨਾਂ ਦੇ ਖਿਲਾਫ ਅੱਜ ਬਠਿੰਡਾ ਪੁਲਿਸ ਅਤੇ ਪੁਲਿਸ ਸਿਵਲ ਪ੍ਰਸ਼ਾਸਨ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਬਠਿੰਡਾ ਦੇ ਧੋਬਿਆਣਾ ਬਸਤੀ ਵਿਖੇ ਦੋ ਅਜਿਹੇ ਘਰ ਹਨ ਜਿਸ ਨੂੰ ਲੈ ਕੇ ਜੇਕਰ ਗੱਲ ਕੀਤੀ ਜਾਵੇ ਨਜਾਇਜ਼ ਪ੍ਰਾਪਰਟੀ ਬਣਾਈ ਗਈ ਅਤੇ ਪੁਲਿਸ ਅਧਿਕਾਰੀਆਂ ਵੱਲੋਂ ਅੱਜ ਵੱਡੀ ਗਿਣਤੀ ਵਿੱਚ ਪੁਲਿਸ ਬਲ ਨਾਲ ਲੈ ਕੇ, ਸਿਵਲ ਪ੍ਰਸ਼ਾਸਨ ਨਾਲ ਲੈ ਕੇ ਉਹਨਾਂ ਦੇ ਘਰ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ। ਕਿਤੇ ਨਾ ਕਿਤੇ ਉਹਨਾਂ ਨੂੰ ਦੱਸਿਆ ਜਾ ਰਿਹਾ ਕਿ ਜੇਕਰ ਕੋਈ ਵੀ ਵਿਅਕਤੀ ਨਸ਼ੇ ਦੀ ਕਮਾਈ ਦੇ ਨਾਲ ਇਹੋ ਜਿਹੀ ਪ੍ਰਾਪਰਟੀ ਬਣਾਵੇਗਾ ਤਾਂ ਉਸ ਦੇ ਖਿਲਾਫ ਵੀ ਸਾਡੇ ਵੱਲੋਂ ਸਖਤੀ ਨਾਲ ਕਾਰਵਾਈ ਕੀਤੀ ਜਾਵੇ, ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਵੇਗਾ। ਬੇਸ਼ੱਕ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹ ਨਜਾਇਜ਼ ਪ੍ਰਾਪਰਟੀ ਬਣਾਈ ਗਈ ਸੀ। ਕਿਤੇ ਨਾ ਕਿਤੇ ਆਸ-ਪਾਸ ਦੇ ਲੋਕਾਂ ਨੇ ਦੱਸਿਆ ਕਿ ਇਹ ਨਸ਼ੇ ਦਾ ਕਾਰੋਬਾਰ ਕਰਦੇ ਸਨ, ਜਿਨ੍ਹਾਂ ਨੂੰ ਲੈ ਕੇ ਵੱਡੀ ਗਿਣਤੀ ਵਿੱਚ ਅਜਿਹੀਆਂ ਪ੍ਰਾਪਰਟੀਆਂ ਬਣਾਈਆਂ ਗਈਆਂ ਹਨ ਅਤੇ ਉਹਨਾਂ ਪ੍ਰਾਪਰਟੀਆਂ ਦੇ ਉੱਤੇ ਅੱਜ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਬਠਿੰਡਾ ਦਾ ਪੀਲਾ ਪੰਜਾ ਚਲਾ ਰਿਹਾ। ਪੁਲਿਸ ਬਲ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਵਿੱਚ ਤੈਨਾਤ ਆ ਅਤੇ ਘਰ ਦੇ ਅੰਦਰ ਜੋ ਪਿਆ ਹੈ ਸਮਾਨ ਉਸ ਨੂੰ ਬਾਹਰ ਕੱਢਿਆ ਜਾ ਰਿਹਾ ਅਤੇ ਬਾਹਰ ਕੱਢਣ ਤੋਂ ਬਾਅਦ ਇਸ ਦੇ ਉੱਤੇ ਪੀਲਾ ਪੰਜਾ ਚਲਾਇਆ ਜਾਵੇਗਾ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਮੁੱਖ ਮੰਤਰੀ ਦਾ ਟੀਚਾ ਹੈ ਕਿ ਜੇਕਰ ਕੋਈ ਵੀ ਵਿਅਕਤੀ ਨਸ਼ੇ ਨੂੰ ਲੈ ਕੇ ਆਪਣੀ ਪ੍ਰਾਪਰਟੀ ਬਣਾਵੇਗਾ, ਸੰਪਤੀ ਬਣਾਵੇਗਾ, ਉਸ ਦੇ ਖਿਲਾਫ ਸਾਡੇ ਵੱਲੋਂ ਸਖਤੀ ਨਾਲ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅੱਜ ਧੋਬਿਆਣਾ ਬਸਤੀ ਵਿਖੇ ਦੋ ਅਜਿਹੇ ਘਰ ਹਨ ਜਿਸ ਨੂੰ ਲੈ ਕੇ ਉਹਨਾਂ ਉੱਤੇ ਪੀਲਾ ਪੰਜਾ ਚਲਾਇਆ ਜਾਵੇਗਾ। ਕਿਤੇ ਨਾ ਕਿਤੇ ਦੱਸ ਦਈਏ ਤੁਹਾਨੂੰ ਕਿ ਅੱਜ ਬਠਿੰਡਾ ਦੇ ਧੋਬਿਆਣਾ ਬਸਤੀ ਵਿਖੇ ਵੱਡੀ ਗਿਣਤੀ ਵਿੱਚ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ। ਬੇਸ਼ੱਕ ਇਸ ਘਰ ਦੇ ਵਿੱਚ ਕੋਈ ਨਹੀਂ ਸੀ ਅਤੇ ਤਾਲਾ ਤੋੜਨ ਤੋਂ ਬਾਅਦ ਉਸ ਦਾ ਸਮਾਨ ਬਾਹਰ ਕੱਢਿਆ ਗਿਆ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦੇ ਉੱਤੇ ਕੁਝ ਸਮੇਂ ਬਾਅਦ ਪੀਲਾ ਪੰਜਾ ਚਲਾਇਆ ਜਾਵੇਗਾ, ਜਿਸ ਨੂੰ ਲੈ ਕੇ ਵੱਡੀ ਗਿਣਤੀ 'ਚ ਪੁਲਿਸ ਅਧਿਕਾਰੀਆਂ ਵੱਲੋਂ ਰੋਜ਼ਾਨਾ ਅਜਿਹੀਆਂ ਕਾਰਵਾਈਆਂ ਕੀਤੀ ਜਾ ਰਹੀਆਂ। ਕਿਤੇ ਨਾ ਕਿਤੇ ਦੱਸ ਦਈਏ ਤੁਹਾਨੂੰ ਕਿ ਬਠਿੰਡਾ ਦੇ ਧੋਬਿਆਣਾ ਬਸਤੀ ਵਿਖੇ ਵੀ ਵੱਡੀ ਗਿਣਤੀ ਵਿੱਚ ਅਜਿਹੀ ਕਾਰਵਾਈ ਕੀਤੀ ਜਾ ਰਹੀ ਹੈ। ਕਿਤੇ ਨਾ ਕਿਤੇ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ ਬਠਿੰਡਾ ਦੇ ਧੋਬਿਆਣਾ ਬਸਤੀ ਵਿਖੇ। ਦੱਸ ਦਈਏ ਤੁਹਾਨੂੰ ਕਿ ਵੱਡੀ ਗਿਣਤੀ 'ਚ ਜਿੱਥੇ ਪੁਲਿਸ ਬਲ ਤੈਨਾਤ ਕੀਤਾ ਗਿਆ ਹੈ, ਉੱਥੇ ਹੀ ਅਜਿਹੀਆਂ ਕਾਰਵਾਈਆਂ ਕਿਤੇ ਨਾ ਕਿਤੇ ਲਗਾਤਾਰ ਕੀਤੀ ਜਾ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਬਠਿੰਡਾ ਦੇ ਧੋਬਿਆਣਾ ਬਸਤੀ ਵਿਖੇ ਮੌਜੂਦ ਹੈ, ਜਿੱਥੇ ਬਠਿੰਡਾ ਦੇ ਪੁਲਿਸ ਉੱਚ ਅਧਿਕਾਰੀ ਮੌਜੂਦ ਹੈ ਅਤੇ ਕਿਤੇ ਨਾ ਕਿਤੇ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਲੋਕਾਂ ਵੱਲੋਂ ਅਜਿਹੀ ਨਜਾਇਜ਼ ਪ੍ਰਾਪਰਟੀ ਬਣਾਈ ਗਈ ਹੈ, ਬੇਸ਼ੱਕ ਇਹਨਾਂ ਦੇ ਖਿਲਾਫ ਨਸ਼ੇ ਦੇ ਉੱਤੇ ਕਈ ਮਾਮਲੇ ਦਰਜ ਕੀਤੇ ਗਏ ਹਨ, ਇੱਥੋਂ ਤੱਕ ਕਿ ਜੇਲ੍ਹ ਦੇ ਸਜ਼ਾ ਵੀ ਭੁਗਤ ਚੁੱਕੇ ਹਨ, ਪਰੰਤੂ ਪੁਲਿਸ ਪ੍ਰਸ਼ਾਸਨ ਵੱਲੋਂ ਦੱਸਿਆ ਗਿਆ ਕਿ ਇਹਨਾਂ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਪਰੰਤੂ ਦੂਜੇ ਪਾਸੇ ਸਿਵਲ ਪ੍ਰਸ਼ਾਸਨ ਨੇ ਕਿਹਾ ਕਿ ਇਹਨਾਂ ਦੇ ਸੰਬੰਧਿਤ ਕੋਈ ਵੀ ਵਿਅਕਤੀ ਜੇਕਰ ਕੋਈ ਅਜਿਹੀ ਪ੍ਰਾਪਰਟੀ ਬਣਾਉਂਦਾ ਤਾਂ ਉਸ ਦੇ ਖਿਲਾਫ ਸਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ, ਜਿਸ ਨੂੰ ਲੈ ਕੇ ਅੱਜ ਬਠਿੰਡਾ ਦੇ ਧੋਬਿਆਣਾ ਬਸਤੀ ਵਿਖੇ ਵੱਡੀ ਗਿਣਤੀ ਵਿੱਚ ਪੁਲਿਸ ਬਲ ਨਾਲ ਲੈ ਕੇ ਪੁਲਿਸ ਦੇ ਉੱਚ ਅਧਿਕਾਰੀਆਂ ਵੱਲੋਂ ਅਜਿਹੀ ਕਾਰਵਾਈ ਕੀਤੀ ਜਾ ਰਹੀ ਹੈ ਕਿ ਜਿਨ੍ਹਾਂ ਵਿਅਕਤੀਆਂ ਵੱਲੋਂ ਨਸ਼ਾ ਵੇਚ ਕੇ ਆਪਣੀ ਅਜਿਹੀ ਪ੍ਰਾਪਰਟੀ ਬਣਾਈ ਗਈ ਹੈ ਤਾਂ ਉਹਨਾਂ ਦੇ ਉੱਤੇ ਵੱਡੀ ਗਿਣਤੀ ਵਿੱਚ ਪੀਲਾ ਪੰਜਾ ਚਲਾਇਆ ਜਾ ਰਿਹਾ। ਕਿਸੇ ਵੀ ਹਾਲਾਤ ਵਿੱਚ ਉਹਨਾਂ ਵਿਅਕਤੀ ਨੂੰ ਨਹੀਂ ਬਖਸ਼ਿਆ ਜਾਵੇਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕੋ ਹੀ ਟੀਚਾ ਹੈ ਕਿ ਪੰਜਾਬ ਵਿੱਚ ਨਸ਼ਾ ਮੁਕਤ ਕਰਨਾ, ਜਿਸ ਨੂੰ ਲੈ ਕੇ ਵੱਖ ਵੱਖ ਥਾਵਾਂ ਉੱਤੇ ਜਿੱਥੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਸੀ, ਉੱਥੇ ਵੱਡੀ ਗਿਣਤੀ ਵਿੱਚ ਕਿਤੇ ਨਾ ਕਿਤੇ ਪੁਲਿਸ ਅਧਿਕਾਰੀਆਂ ਵੱਲੋਂ ਵੀ ਅਜਿਹੀ ਕਾਰਵਾਈ ਲਗਾਤਾਰ ਕੀਤੀ ਜਾ ਰਹੀ ਹੈ। ਦੱਸ ਦਈਏ ਤੁਹਾਨੂੰ ਕਿ ਇਹ ਤਸਵੀਰਾਂ ਬਠਿੰਡਾ ਦੇ ਧੋਬੀਆਣਾ ਬਸਤੀ ਦੀ ਹੈ, ਜਿੱਥੇ ਪੁਲਿਸ ਵੱਲੋਂ ਇਹ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਪੀਲਾ ਪੰਜਾ ਚਲਾਇਆ ਜਾ ਰਿਹਾ। ਕਿਤੇ ਨਾ ਕਿਤੇ ਉਹਨਾਂ ਨੇ ਦੱਸਿਆ ਹੈ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਨਹੀਂ ਬਖਸ਼ਿਆ ਜਾਵੇਗਾ। ਦੱਸ ਦਈਏ ਤੁਹਾਨੂੰ ਕਿ ਬਠਿੰਡਾ ਦੇ ਪੁਲਿਸ ਪ੍ਰਸ਼ਾਸਨ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਅਜਿਹੇ ਘਰਾਂ ਉੱਤੇ ਪੀਲਾ ਪੰਜਾ ਚਲਾਇਆ ਜਾ ਰਿਹਾ ਜਿਨ੍ਹਾਂ ਨੇ ਨਸ਼ਾ ਵੇਚ ਕੇ ਪ੍ਰਾਪਰਟੀ ਬਣਾਈ ਹੈ ਅਤੇ ਕਿਤੇ ਨਾ ਕਿਤੇ ਉਹਨਾਂ ਦੇ ਖਿਲਾਫ ਪਿਛਲੇ ਲੰਬੇ ਸਮੇਂ ਤੋਂ ਕਈ ਅਜਿਹੇ ਮਾਮਲੇ ਵੀ ਦਰਜ ਕੀਤੇ ਗਏ ਨੇ, ਇੱਥੋਂ ਤੱਕ ਕਿ ਜੇਲ੍ਹ ਵੀ ਕੱਟ ਚੁੱਕੇ ਹਨ, ਪਰੰਤੂ ਅੱਜ ਦੂਜੇ ਪਾਸੇ ਸਖਤੀ ਨਾਲ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਅਧਿਕਾਰੀਆਂ ਵੱਲੋਂ।
ਹਾਂਜੀ ਮੈਮ, ਨਿਕਲੀ ਉਹ ਆ ਗਈ ਟਰਾਲੀ ਮੈਮ, ਉਹ ਦੇਖੋ ਬੈਕ ਕਰਕੇ ਮੰਗਾਈ ਹੈ, ਉਹ ਚ ਲੈ ਜਾਂਦੇ ਬਸ। ਉਹ ਟਰਾਲੀ ਮੰਗਾਈ ਹੈ ਤਾਂ ਹੀ ਮੈਂ ਕਹੀ ਜਾਂਦੀ ਸੀ ਇੱਕ ਮਿੰਟ ਟਰਾਲੀ।
ਸਾਰੀ ਗਲੀ ਕਰਦੀ ਹੈ, ਪਰ ਸਾਰੀ ਗਲੀ ਦਾ ਘਰ ਢਾਓ, ਠੀਕ ਹੈ? ਮੇਰੀ ਕੱਲੀ ਦਾ ਨਹੀਂ ਢਹਿਣਾ ਚਾਹੀਦਾ।
ਉਹ ਤਾਂ ਸਿਵਲ ਪ੍ਰਸ਼ਾਸਨ ਨੂੰ
ਕਿਉਂ ਸਿਵਲ ਪ੍ਰਸ਼ਾਸਨ ਵਾਲੇ?
ਸਾਰਿਆਂ ਦੇ ਢਾਏ।
ਹਾਂ।
ਬੀਬੀ, ਨਜਾਇਜ਼ ਬੋਲਣ ਦੀ ਲੋੜ ਨਹੀਂ।
ਨਹੀਂ, ਇਹ ਕਿਉਂ ਨਾ ਬੋਲਾਂ ਮੈਂ?
ਤੂੰ ਜਿਹੜੀ ਕੋਈ ਦਰਖਾਸਤ ਦੇਣੀ ਹੈ, ਤੂੰ ਦਰਖਾਸਤ ਦੇ ਸਕਦੀ।
ਕਿਉਂ ਦਰਖਾਸਤ ਆ? ਜਦੋਂ ਮੇਰੇ ਘਰ ਹੀ ਢਾਤਾ, ਮੈਂ ਕਿਹੜਾ ਕੱਲੀ ਕਰਦੀ ਸੀ ਇੱਥੇ?
ਸਾਰਿਆਂ ਦੇ ਕਰਾਂਗੇ ਅਸੀਂ।
ਢਾਓ ਫਿਰ ਸਾਰਿਆਂ ਦੇ।
ਸਾਰੇ ਕੀਤੇ ਜਾਣਗੇ।
ਹਾਂ, ਸਾਰੇ ਕਿਹੜੇ ਜੀ? ਇੱਧਰਲੇ ਪਾਸੇ ਤੁਸੀਂ ਗਏ ਨਹੀਂ ਹੈਗੇ।
ਫੜ ਕੇ ਤਾਂ ਕਾਰਵਾਈ ਕਰੋ।
ਹਾਂ, ਕਾਰਵਾਈ ਕਰੋ।
ਲੈ ਜਾਣ ਫੜ ਕੇ।
ਕਿਉਂ ਬੋਲਣ ਕਾਹਤੋਂ ਨਹੀਂ ਦਿੰਦੇ ਹੈਗੇ ਤੁਸੀਂ? ਸਾਡੇ
ਸਰ, ਕੀ ਕਹਿਣਾ ਚਾਹੋਗੇ ਜਿਹੜੀ ਇਹ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਸਾਡਾ ਬੀਡੀਏ ਦੀ ਥਾਂ ਹੈਗੀ ਆ, ਉਹ ਕਾਫੀ ਸਾਰੇ ਲੋਕ ਨਜਾਇਜ਼ ਕਬਜ਼ੇ ਹੇਠ ਹੈਗੇ ਨੇ। ਪਹਿਲਾਂ ਵੀ ਅਸੀਂ ਦੋ ਤਿੰਨ ਜਣਿਆਂ ਨੂੰ ਨੋਟਿਸ ਦੇ ਕੇ ਉਹਨਾਂ ਦੇ ਘਰ ਢਾਏ ਹੈਗੇ ਨੇ, ਖਾਲੀ ਕਰਾਏ ਹੈਗੇ ਜਗ੍ਹਾ ਆਪਦੀ। ਤੇ ਹੁਣ ਇਸ ਪ੍ਰੋਸੈਸ ਦੇ ਵਿੱਚ ਅਸੀਂ ਮਤਲਬ ਹੌਲੀ ਹੌਲੀ ਤਕਰੀਬਨ ਸਾਰਿਆਂ ਨੂੰ ਅਸੀਂ ਨੋਟਿਸ ਦੇ ਰਹੇ ਹਾਂ ਤੇ ਆਪਦੀ ਜਗ੍ਹਾ ਖਾਲੀ ਕਰਾ ਰਹੇ ਹਾਂ।
ਸਰ, ਨਸ਼ਿਆਂ ਨਾਲ ਵੀ ਜੋੜ ਕੇ ਦੇਖੀ ਜਾ ਰਹੀ ਵੀ ਇਹ ਲੋਕ ਨਸ਼ੇ ਦਾ ਕਾਰੋਬਾਰ ਕਰਦੇ।
ਹੋ ਸਕਦਾ ਕਰਦੇ ਹੋਣ, ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ, ਇਹ ਪੁਲਿਸ ਦੱਸ ਸਕਦੀ ਹੈ। ਤੇ ਪਰ ਜਿਹੜਾ ਸਾਡੀ ਡਿਊਟੀ ਹੈਗੀ ਜਿਹੜੀ ਹੈਗੀ ਆਪਦੀ ਥਾਂ ਖਾਲੀ ਕਰਾਉਣ ਦੀ, ਉਹ ਕਰਾ ਰਹੇ ਹਾਂ।
ਸਰ, ਇਹਨਾਂ ਦੀ ਇੱਥੇ ਵੋਟਾਂ ਵੀ ਬਣਾਈਆਂ ਗਈਆਂ, ਮੀਟਰ ਵੀ ਲਗਾਏ ਗਏ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਉਹਦੇ 'ਚ ਹੁਣ ਮੈਂ ਕੁਝ ਨਹੀਂ ਕਹਿ ਸਕਦਾ ਇਸ ਬਾਰੇ, ਕਿਉਂਕਿ ਜਿੰਨਾ ਚਿਰ ਮੇਰੇ ਸਾਹਮਣੇ ਤੱਥ ਨਹੀਂ ਆਉਂਦੇ, ਮੈਂ ਕਮੈਂਟ ਨਹੀਂ ਕਰ ਸਕਦਾ।
ਠੀਕ ਹੈ, Thank
notice ਦਿੱਤੇ ਸੀਗੇ ਅਸੀਂ ਸਿਵਲ ਡਿਪਾਰਟਮੈਂਟ ਵੱਲੋਂ, ਪੁੱਡਾ ਵੱਲੋਂ ਦਿੱਤੇ ਗਏ ਸੀਗੇ। ਸੋ ਮੇਨਲੀ ਬੇਸਿਕਲੀ ਅਸੀਂ ਇਹ ਚੈੱਕ ਕਰ ਰਹੇ ਹਾਂ ਵੀ ਕੋਈ ਬੰਦਾ ਅੰਦਰ ਨਹੀਂ ਹੈਗਾ। ਕਈ ਵਾਰੀ ਕਿ ਜਿਹੜਾ ਕੋਈ ਬੰਦਾ ਅੰਦਰ ਹੋਵੇ, ਸਾਡਾ ਜਿਹੜਾ ਮੇਨ ਮਕਸਦ ਇਹ ਹੈਗਾ ਚੈੱਕ ਕਰਨਾ ਕਿ ਘਰ ਦੇ ਅੰਦਰ ਚੈੱਕ ਕੋਈ ਪ੍ਰੋਪਰ ਕਰ ਲਿਆ ਜਾਵੇ, ਤਾਂ ਕਿ ਕੋਈ ਜਿਹੜਾ ਬੰਦਾ ਅੰਦਰ ਨਾ ਹੋਵੇ, ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਜਿਹੜਾ ਹੈਗਾ ਉਹ ਤੋਂ ਬਚਾਅ ਕੀਤਾ ਜਾ ਸਕੇ।
Thank you.
ਨੇ ਤਿੰਨ ਮੁਕੱਦਮੇ ਇਹਦੇ ਘਰ ਵਾਲੇ ਦੇ ਦਰਜ ਨੇ, ਇੱਕ ਮੁਕੱਦਮਾ ਜਿਹੜਾ ਹੈਗਾ ਲੜਕੀ ਜਿਹੜੀ ਹੈਗੀ ਉਹਦਾ ਦਰਜ ਹੈ। ਸੋ ਬੇਸਿਕਲੀ ਜਿਹੜੀ ਹੈਗੀ ਸਿਵਲ ਡਿਪਾਰਟਮੈਂਟ ਵੱਲੋਂ ਇਹਦੇ ਡੈਮੋਲੀਸ਼ਨ ਸੰਬੰਧੀ ਜਿਹੜੀ ਹੈਗੀ ਕਬਜ਼ਾ ਆਰਡਰ ਕੀਤੇ ਸੀਗੇ, ਉਹਦੇ ਵਿੱਚ ਪੁਲਿਸ ਮਦਦ ਮੰਗੀ ਗਈ। ਸਾਡੇ ਵੱਲੋਂ ਮੌਕੇ ਦੇ ਉੱਪਰ ਪੁਲਿਸ ਜਿਹੜੀ ਹੈਗੀ ਡਿਪਲੋਏ ਕੀਤੀ ਗਈ ਹੈ ਤੇ ਇਹਦੇ ਨਾਲ ਹੀ ਜੱਜ ਇਹਦੇ ਇੱਕ ਜੋਤੀ ਤੋਂ ਇਲਾਵਾ ਜਿਹੜੀ ਇੱਕ ਰਾਜ ਰਾਣੀ ਹੈਗੀ ਹੈ, ਇਹ ਪੁੱਤਰੀ ਜਸਵੰਤ ਸਿੰਘ ਹੈ, ਇਹਦਾ ਇੱਕ ਘਰ ਹੈਗਾ ਜਿਹਦੇ ਉੱਪਰ ਵੀ ਐਨਡੀਪੀਐਸ ਦੇ ਇੱਕ ਮੁਕੱਦਮਾ ਦਰਜ ਹੈ ਤੇ ਇਹਨਾਂ ਦੇ ਵੀ ਜਿਹੜਾ ਹੈਗਾ ਨਜਾਇਜ਼ ਕਬਜ਼ਾ ਜਿਹੜਾ ਹੈਗਾ ਐਸ ਪਰ ਸਿਵਲ ਰਿਕਾਰਡ ਜਿਹੜਾ ਅਥਾਰਟੀਜ਼ ਤੇ ਕੀਤਾ ਹੋਇਆ, ਇਹਨਾਂ ਨੂੰ ਵੀ ਅੱਜ ਡੈਮੋਲੀਸ਼ਨ ਕੀਤਾ ਜਾਣਾ ਹੈ। ਦੋ ਘਰ ਹੈਗੇ ਬੇਸਿਕਲੀ ਜਿਹੜੀ ਅੱਜ ਇੱਥੇ ਜਿਹੜੀ ਧੋਬੀਆਣਾ ਬਸਤੀ ਦੇ ਵਿੱਚ ਢਾਏ ਜਾਣੇ ਆ।
ਕਿਹੜਾ ਨਸ਼ਾ ਵੇਚਦੇ ਸੀਗੇ ਜੀ ਇਹ?
ਇਹ ਚਿੱਟਾ ਵੇਚਦੇ ਸੀਗੇ ਜੀ। ਇਹ ਦੋਨੋਂ ਜਿਹੜੇ ਘਰ ਹੈਗੇ ਨੇ, ਕਾਫੀ ਲੰਮੇ ਸਮੇਂ ਤੋਂ ਇਹਨਾਂ ਦੀ ਸ਼ਿਕਾਇਤ ਵੀ ਸੀਗੀ, ਬਦਨਾਮ ਹੈਗੇ ਇਹ ਦੋਨੋਂ।
ਅੱਛਾ ਜੀ,
ਗੁਰਪ੍ਰੀਤ ਬਾਂਗੀ ਜਿਹੜਾ ਹੈਗਾ, ਇਹਦੇ ਤੇ ਤਿੰਨ ਮੁਕੱਦਮੇ ਕਰੀਬ ਦਰਜ ਨੇ।
ਠੀਕ ਹੈ
ਜਿਹੜੀ ਦੀ ਘਰ ਵਾਲੀ ਹੈਗੀ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ। ਜਿਹੜੀ ਤੀਸਰੀ ਲੇਡੀ ਹੈ, ਰਾਜ ਹੈਗੀ ਹੈ, ਇਹਦੇ ਤੇ ਇੱਕ ਮੁਕੱਦਮਾ ਦਰਜ ਸੀਗਾ ਐਨਡੀਪੀ।
ਆ ਮਨਜੀਤ ਕੌਰ ਤੇ ਕਿੰਨੇ ਨੇ ਜੀ ਇਸ ਤਰ੍ਹਾਂ?
ਇਹਨਾਂ ਦੇ ਜਿਹੜੇ ਰਿਕਾਰਡ ਚੈੱਕ ਕੀਤਾ ਜਾ ਰਿਹਾ ਤੇ ਇਹਨਾਂ ਦੇ ਜੋ ਐਸ ਪਰ ਲਾਅ ਹੈਗਾ, ਇਹਨਾਂ ਦੇ ਖਿਲਾਫ ਹੀ ਬਣਦੀ ਕਾਰਵਾਈ ਅਸੀਂ ਕਰ ਰਹੇ ਹਾਂ।
ਸਰ, ਇਹ ਨਜਾਇਜ਼ ਥਾਂ 'ਚ ਵੀ ਬਣੇ ਹੋਏ।
ਡੈਫੀਨਿਟਲੀ ਜਿਹੜੀ ਸਿਵਲ ਡਿਪਾਰਟਮੈਂਟ ਨੇ ਜਿਹੜਾ ਹੈਗਾ ਲਿਖ ਕੇ ਦਿੱਤਾ ਕਿ ਇਹਨਾਂ ਦਾ ਜਿਹੜਾ ਕਬਜ਼ਾ ਹੈਗਾ ਨਜਾਇਜ਼ ਹੈਗਾ, ਜਿਹਦੇ ਵਿੱਚ ਐਸਡੀਐਮ ਬਠਿੰਡਾ ਜੋ ਐਜ਼ ਏ ਡਿਊਟੀ ਮੈਜਿਸਟ੍ਰੇਟ ਤੈਨਾਤ ਕੀਤੇ ਗਏ ਨੇ, ਉਹਨਾਂ ਵੱਲੋਂ ਸਾਨੂੰ ਫੋਰਸ ਦੀ ਮੰਗ ਕੀਤੀ ਗਈ ਸੀ, ਜਿਹੜੀ ਅੱਜ ਫੋਰਸ ਮੌਕੇ ਤੇ ਡਿਪਲੋਏ ਕੀਤੀ ਗਈ ਹੈ ਕਿ ਲਾ ਐਂਡ ਆਰਡਰ ਜਿਹੜੀ ਸਿਚੁਏਸ਼ਨ ਹੈਗੀ ਉਹਨੂੰ ਬਹਾਲ ਰੱਖਣ ਲਈ। ਸੋ ਅਸੀਂ ਮੌਕੇ ਦੇ ਉੱਪਰ ਜਿਹੜਾ ਹੈਗਾ ਫੋਰਸ ਡਿਪਲੋਏ ਕੀਤੀ ਗਈ ਸਾਡੇ ਵੱਲੋਂ।
ਸਰ।